ਹਾਂਜੀ ਦੋਸਤੋ, ਆਪਾਂ ਆਏ ਸੀਗੇ ਬਠਿੰਡਾ ਸ਼ਹਿਰ ਤੇ ਆਪਾਂ ਨੂੰ ਇੱਥੇ ਆ ਇੱਕ ਵੀਰ ਮਿਲਿਆ ਹੈ, ਜੋ ਬੀਕਾਨੇਰ ਦਾ ਰਹਿਣ ਵਾਲਾ ਹੈ ਤੇ ਜਿਹੜਾ ਕੀਊਬ ਹੈ ਇਹਨੂੰ ਇਹ ਸੋਲਵ ਕਰਦੇ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਕ- ਕਹਾਂ ਕੇ ਰਹਿਣ ਵਾਲੇ ਆਪ? ਬੀਕਾਨੇਰ। ਬੀਕਾਨੇਰ ਸੇ ਬਠਿੰਡਾ ਆ ਰੱਖਿਆ। ਔਰ ਇਹ- ਇਹਨੂੰ ਕੀ ਕਹਿੰਦੇ ਇਹਨੂੰ? ਕੀਊਬ।
ਹਾਂ, ਕੀਊਬ।
ਕੀਊਬ ਕਹਿੰਦੇ ਤੇ ਇਹਨੂੰ ਸੋਲਵ ਕਰਨਗੇ ਤੇ ਆਪਾਂ ਦੇਖਦੇ ਹਾਂ ਕਿੰਨੇ ਟਾਈਮ 'ਚ ਕਰਦੇ ਆ। ਚਲੋ ਜੀ। ये दो कर दिया भाई, पूरा एक एक मिनट और कुछ सेकंड में किया है। और इसका मेथड क्या करने का?
हाँ, मेथड तो ऐसे अलग अलग होता है।
अलग अलग है। चलो भाई, भाई को शेयर करना है और कमेंट करके बताना कौन कौन कर सकता है इसे। Thank you भाई।